ਸੀਤਲਾ ਦਿੱਤਾ ਉਸੇ ਦਾ ਹਿਸਾਬ ਮੁਕਾ। ਅੱਜ ਇਹ ਨਾਰ ਖਾਂ ਚੜ੍ਹਿਆ ਆ ਰਿਹਾ ਪੌੜੀ ਦੇ ਉੱਤੇ। ਮੇਰੇ ਪਾਤਸ਼ਾਹ ਨੇ ਗਿੱਠ ਲੰਮੀ ਜੀਭ ਵਾਲਾ ਤੀਰ ਚਾੜ੍ਹਿਆ ਹੋਇਆ ਆਪਣੀ ਤੰਦੀ ਤੇ, ਕਹਿੰਦੇ ਉੱਚਾ ਹੋ ਜਰਾ।
ਵਾਹ ਵਾਹ ਵਾਹ।
ਜਦੋਂ ਇਹਨੇ ਆਪਣਾ ਮਤੀਰੇ ਵਰਗਾ ਸਿਰ ਚੱਕਿਆ ਤਾਂਹ ਨੂੰ, ਮੇਰੇ ਮਹਾਰਾਜ ਕਹਿੰਦੇ ਸਾਵਧਾਨ। ਜਿਲੇ ਮਹਾਰਾਜ ਨੇ ਸਾਵਧਾਨ ਆਖਿਆ, ਇਹਨੇ ਇੱਕਦਮ ਆਪਣਾ ਮੁਖ ਘੁਮਾਇਆ। ਮਹਾਰਾਜ ਨੇ ਛੱਡਿਆ ਤੀਰ, ਸ਼ੂਕਦਾ ਹਵਾ ਦੇ ਵਿੱਚ ਇਹਦੀ ਗਿੱਚੀ ਵਿੱਚ ਲੱਗਾ, ਜਾ ਕੇ ਮੂਧੇ ਮੂੰਹ ਧਰਤੀ ਤੇ ਡਿੱਗ ਪਿਆ। ਗੱਜ ਕੇ ਆਖੋ ਸਤਨਾਮ ਇਹਦੇ ਪਿੱਛੋਂ ਚੜ੍ਹਿਆ ਗਨੀ ਖਾਂ।
ਸ਼੍ਰੀ ਵਾਹਿਗੁਰੂ ਜੀ।
ਮਹਾਰਾਜ ਜਿਸਲੇ ਆਇਆ ਗਨੀ ਖਾਂ ਥੋੜ੍ਹਾ ਜਿਹਾ ਉੱਚਾ, ਮਹਾਰਾਜ ਨੇ ਇਹਨੂੰ ਵੀ ਧੁਰ ਦੀ ਟਿਕਟ ਦੇ ਦਿੱਤੀ। ਇਹਨਾਂ ਦੇ ਮਗਰੋਂ ਖਵਾਜਾ ਮਰਦੂਦ ਅਲੀ ਖਾਂ ਚੜ੍ਹਨ ਲੱਗਾ। ਜਦੋਂ ਇਹ ਅੱਧ ਕੁ ਵਿੱਚ ਆਇਆ ਨਾ, ਇਹਨੇ ਕੀ ਵੇਖਿਆ ਥੱਲੇ? ਕਹਿੰਦਾ ਨਾਰ ਖਾਂ ਥੱਲੇ ਪਿਆ। ਗਨੀ ਖਾਂ ਤੇ ਨਿਗਾਹ ਪਈ, ਇਹਦੀਆਂ ਲੱਤਾਂ ਕੰਬ ਗਈਆਂ। ਉਹ ਕਹਿੰਦਾ ਆਹ ਜਿਹੜਾ ਨਾਰ ਖਾਂ ਮਲੇਰਕੋਟਲੀਆ ਕਦੇ ਆਪਣੇ ਨੱਕ ਤੇ ਮੱਖੀ ਨਹੀਂ ਸੀ ਬਹਿਣ ਦਿੰਦਾ। ਉਹ ਕਹਿੰਦਾ ਗੁਰੂ ਨੇ ਇੱਕ ਨਹੀਂ ਗਿਣਨ ਦਿੱਤੀ, ਪੁੱਠਾ ਕਰਕੇ ਧਰਤੀ ਤੇ ਸੁੱਟਤਾ। ਇਹਦੀਆਂ ਲੱਤਾਂ ਨਹੀਂ ਭਾਰ।